ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਦੇ ਨਾਲ ਸੁਣਨਾ ਗੱਲ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ। ਜਿਸ ਦਿਨ ਤੋਂ ਸੁਖਬੀਰ ਬਾਦਲ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਨਰਾਇਣ ਸਿੰਘ ਚੌੜਾ ਵੱਲੋਂ, ਉਸ ਦਿਨ ਤੋਂ ਅਕਾਲ ਤਖਤ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਪੱਬਾਂ ਭਾਰ ਹੋਈ ਫਿਰਦੀ ਆ। ਇੰਜ ਲੱਗ ਰਿਹਾ ਜਾਣੀ ਕਿ ਪਤਾ ਨਹੀਂ ਕਿੱਡਾ ਵੱਡਾ ਭੁਚਾਲ ਆ ਗਿਆ। ਬੜਾ ਇਹਨਾਂ ਨੂੰ ਫਿਕਰ ਪਿਆ ਹੋਇਆ ਸੁਖਬੀਰ ਬਾਦਲ ਦਾ, ਜਥੇਦਾਰਾਂ ਨੂੰ ਤੇ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਤੇ ਨਾਲ ਇਹਨਾਂ ਦੇ ਬੈਠੇ ਹੋਏ ਜਿਹੜੇ ਚਮਚੇ ਨੇ ਉਹਨਾਂ ਨੂੰ। ਹੁਣ ਇਹਨਾਂ ਨੇ ਗੱਲ ਕਹੀ ਆ, ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦਾ ਜਿਹੜਾ ਇਹਨਾਂ ਨੂੰ ਜਵਾਬ ਦੇਣਾ। ਇਹਨਾਂ ਨੂੰ ਜਵਾਬ ਹੈਗਾ ਕੋਲੇ ਤੇ ਇਹਨਾਂ ਦੇ ਕੋਲੇ ਤਾਂ ਮੈਨੂੰ ਇਹ ਜਵਾਬ ਦੇ ਦੇਣ। ਹੁਣ ਕਹਿੰਦੇ ਆ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਸੇਕਿਆ ਜਾਵੇ ਜਾਂ ਸੇਕਿਆ ਜਾ ਰਿਹਾ ਜਲਦੀ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਫਿਰ ਅੱਗੇ ਗੱਲਬਾਤ ਕਰਦੇ ਹਾਂ ਆਪਾਂ।
ਸਿੰਘ ਬਾਦਲ ਤੇ ਉਹਨਾਂ ਦੇ ਨਾਲ ਸੱਤ ਹੋਰ, ਉਹਨਾਂ ਨੂੰ ਸੁਣਾਈ ਗਈ ਸੀ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ 2 ਦਿਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਤੌਰ ਸੇਵਾਦਾਰ ਬਰਛਾ ਲੈ ਕੇ ਤੇ ਦੋ ਦੋ ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ, ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤਿਹਗੜ੍ਹ ਸਾਹਿਬ ਤੇ 2 ਦਿਨ ਮੁਕਤਸਰ ਵਿਖੇ ਇਹ ਆਦੇਸ਼ ਹੋਇਆ ਸੀ। ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਹੇ ਸੀ, ਨੀਲਾ ਚੋਲਾ ਪਾ ਕੇ, ਬਰਛਾ ਹੱਥ 'ਚ ਫੜ ਕੇ, ਤੇ ਉਸ ਵੇਲੇ ਨਰਾਇਣ ਸਿੰਘ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ। ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ, ਉਹ ਗੁਰੂ ਪਾਤਸ਼ਾਹ ਨੇ ਬਚਾਅ ਕਰਤਾ ਤੇ ਉਹ ਅਲਟੀਮੇਟਲੀ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਹਰ ਵੀ ਦਿਖਾ ਲੂੰਗਾ, ਪਹਿਲਾਂ ਵੀ ਤੁਸੀਂ ਟੈਲੀਵਿਜ਼ਨ ਤੇ ਦਿਖਾ ਚੁੱਕੇ ਆ, ਉਹ ਸੱਚਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੀਆਂ। ਸੋ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਆ, ਇਹ 72 ਘੰਟੇ ਦੇ ਨੋਟਿਸ ਦੇ ਉੱਤੇ ਅੱਜ ਇਹ ਮੀਟਿੰਗ ਦਾ ਇੱਕ ਨੁਕਾਤੀ, ਇੱਕ ਪੁਆਇੰਟ ਏਜੰਡਾ ਸੀਗਾ। ਉਹਦੀ ਜਿਹੜੀ ਮੈਂ ਤੁਹਾਨੂੰ ਲਫ਼ਜ਼ ਬਲਫ਼ਜ਼ ਮਤੇ ਦੀ ਜਿਹੜੀ ਇਬਾਰਤ ਆ ਉਹ ਸੁਣਾ ਦਿੰਨਾ। ਤੇ ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ। ਫਰਜ਼ ਤਾਂ ਉਹਨਾਂ ਦਾ ਬਣਦਾ ਸੀ, ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਆ, ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਦੇ ਨਿਭਾ ਰਹੇ ਸੇਵਾਦਾਰ ਤੇ ਹਮਲਾ ਆ। ਚਾਹੀਦਾ ਤਾਂ ਉਹਨਾਂ ਨੂੰ ਸੀ ਵੀ ਆਪਣੇ ਆਪ ਹੀ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਨੇ ਇਹ ਜਿਹੜਾ ਉਚੇਚੀ ਇਕੱਤਰਤਾ ਮਿਤੀ 9/12/2024, ਮਤਾ ਨੰਬਰ 85 ਦੀ ਨਕਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਦੀ ਅੰਤਰਿਮ ਕਮੇਟੀ ਇਹ ਇਕੱਤਰਤਾ 4 ਦਸੰਬਰ 2024 ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਮੁੱਖ ਦਵਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾ ਰਹੇ ਸੇਵਾਦਾਰ ਉੱਪਰ ਨਰਾਇਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰੂਹਾਨੀ ਵਾਤਾਵਰਨ ਨੂੰ ਭੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ। ਇਹ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ, ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਾਵਾਂ ਦੀ ਘੋਰ ਉਲੰਘਣਾ ਹੈ। ਅੰਤਰਿਮ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ, ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ, ਸਗੋਂ ਵੱਖ-ਵੱਖ ਧਰਮਾਂ, ਦੇਸ਼ਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪੁੱਜਦੇ ਹਨ। ਇੱਥੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ, ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਿਜਾ ਕੇ ਅਧਿਆਤਮਿਕਤਾ ਸ਼ਕਤੀ ਹਾਸਲ ਕਰਦੇ ਹਨ। ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਿਕਤਾ ਸਥਾਨ ਵੱਲ ਹਮਲਾ ਕਰਨਾ ਬੇਹੱਦ ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ। ਅੰਤਰਿਮ ਕਮੇਟੀ ਦੀ ਇਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ, ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਉਢੀ ਤੇ ਗੋਲੀਆਂ ਚਲਾ ਕੇ ਨਿਰਾਦਰ ਕਰਨ ਵਾਲੇ ਨਰਾਇਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਅੰਤਰਿਮ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖੀਆਂ ਅਤੇ ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ, ਅੰਦਰੂਨੀ ਅਤੇ ਬਾਹਰੀ ਮਿਲੀ ਭੁਗਤ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦੀ ਘੋਖ ਵੀ ਕੀਤੀ ਜਾਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਸਰਦਾਰ ਰਘੂਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ, ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ, ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰਿਮ ਕਮੇਟੀ, ਸਰਦਾਰ ਕੁਲਵੰਤ ਸਿੰਘ ਮੰਨਣ ਮੁੱਖ ਸਕੱਤਰ। ਇਹ ਕਮੇਟੀ ਸਾਰੀ 3 ਹਫ਼ਤਿਆਂ 'ਚ ਘੋਖ ਕਰੂਗੀ, ਸਾਰੇ ਪਹਿਲੂ ਸਿੰਘ ਸਾਹਿਬਾਂ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ।
ਵੀਡੀਓ ਥੋੜ੍ਹੀ ਜਿਹੀ ਹੋਰ ਵੀ ਆ, ਪਹਿਲਾਂ ਮੈਂ ਤੁਹਾਨੂੰ ਇਹਦਾ ਜਵਾਬ ਦੇ ਦੇਵਾਂ ਇਸ ਵੀਡੀਓ ਦਾ। ਧਿਆਨ ਦੇ ਨਾਲ ਸੁਣਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਬਾਦਲ ਕਾ ਸਾਰਾ ਜਿਹੜਾ ਗੁੱਲੀ ਡੰਡਾ ਇਕੱਠਾ ਹੋ ਗਿਆ, ਇਹ ਡਰਾਮਾ ਰਚਣ ਦੀ ਕੀ ਲੋੜ ਸੀ ਤੁਹਾਨੂੰ? ਇਹ ਡਰਾਮਾ ਲੋਕਾਂ ਨੂੰ ਦਿਖਾਉਣ ਦੀ ਕੀ ਲੋੜ ਸੀ ਕਿ ਤੁਸੀਂ ਅਕਾਲ ਤਖਤ ਪਹਿਲਾਂ ਮੀਟਿੰਗ ਆਪਦੀ ਸੱਦੀ, ਫਿਰ ਅਕਾਲ ਤਖਤ ਸਾਹਿਬ ਨੂੰ ਅਸੀਂ ਸਿੰਘ ਸਾਹਿਬ ਨੂੰ ਕਹਾਂਗੇ, ਫਿਰ ਤਿੰਨ ਮੈਂਬਰੀ, ਪੰਜ ਮੈਂਬਰੀ ਕਮੇਟੀ ਬੈਠੂਗੀ, ਫਿਰ ਉਹ ਨਿਰਣਾ ਲਊਗੀ। ਇਹ ਤਾਂ ਸਿੱਧਾ ਅਕਾਲ ਤਖਤ ਦੇ ਜਥੇਦਾਰ ਨੂੰ ਬਸ ਸੁਖਬੀਰ ਬਾਦਲ ਨੇ ਕਹਿ ਦਿੰਦਾ ਤੇ ਨਾਲ ਦੀ ਨਾਲ ਜਿਹੜਾ ਮਰਜ਼ੀ ਪੰਥ ਵਿੱਚ ਸੇਕਿਆ ਜਾਵੇ, ਜਿਹਨੂੰ ਮਰਜ਼ੀ ਸੇਕ ਲਓ। ਇਹ ਸੁਖਬੀਰ ਬਾਦਲ ਦੇ ਹੱਥ ਵਿੱਚ ਡੋਰ ਆ, ਨਾ ਤੁਹਾਡੇ ਵਾਲਾ ਹੱਥ ਵਿੱਚ ਡੋਰ ਆ, ਨਾ ਕਿਸੇ ਦੇ ਹੋਰ ਆ, ਨਾ ਜਥੇਦਾਰਾਂ ਦੇ ਆ। ਇਹ ਸੁਖਬੀਰ ਬਾਦਲ ਦੇ ਹੱਥ ਵਿੱਚ ਡੋਰ ਆ, ਜਿਹਨੂੰ ਕਹੋ ਉਸ ਨੂੰ ਪੰਥ ਵਿੱਚ ਸੇਕ ਦਿਓ। ਤੁਹਾਡੇ ਪੱਲੇ ਕੀ ਆ? ਕੱਖ ਨਹੀਂ। ਠੀਕ ਆ, ਤੁਸੀਂ ਤਾਂ ਐਵੇਂ ਜਵਲੀਆਂ ਮਾਰੀ ਜਾਂਦੇ ਹੋ। ਤੁਹਾਡੇ ਪੱਲੇ ਕੀ ਆ? ਐਵੇਂ ਝੂਠ ਵੱਢੀ ਜਾਂਦੇ ਹੋ। ਮਾੜਾ ਮੋਟਾ ਰੱਬ ਤੋਂ ਡਰੋ। ਹਾਂ, ਗੋਲੀ ਚਲਾਈ ਆ, ਮੈਂ ਤੁਹਾਨੂੰ ਉਹਦਾ ਵੇਰਵਾ ਦਿੰਨਾ ਗਾ। 19 ਜਨਵਰੀ 1986 ਨੂੰ ਗਗਨਦੀਪ ਬਰਨਾਲੇ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਗੋਲੀ ਚਲਾਈ। ਤੁਹਾਡੇ ਐਮਐਲਏ ਜਿਹੜਾ ਕਿੰਤੂ ਕੀਤੂ ਸੀ, ਜਿਹੜਾ ਬਰਨਾਲੇ ਵਾਲਾ, ਜਿਹੜਾ ਹੁਣ ਤਾਂ ਉਹ ਮਰ ਗਿਆ ਆ, ਗਗਨਦੀਪ ਬਰਨਾਲਾ ਤਾਂ ਅਜੇ ਜਿਉਂਦਾ, ਇਹਨੇ ਪਰਿਕਰਮਾ ਦੇ ਵਿੱਚ ਗੋਲੀ ਚਲਾਈ 19 ਜਨਵਰੀ 1986 ਨੂੰ। ਕੀ ਇਹਨਾਂ ਨੂੰ ਪੰਥ ਦੇ ਵਿੱਚੋਂ ਤੁਸੀਂ ਸੇਕਿਆਗਾ? ਕਦੇ ਤੁਹਾਡਾ ਮੂੰਹ ਖੁੱਲ੍ਹਿਆਗਾ? ਤੁਹਾਡਾ ਦੂਜਿਆਂ ਵੱਲ ਮੂੰਹ ਬੜਾ ਖੁੱਲ੍ਹਦਾਗਾ ਤੇ ਤੁਹਾਡੇ ਆਪ ਦੇ ਜੋ ਮਰਜ਼ੀ ਕਰੀ ਜਾਣ, ਜੋ ਮਰਜ਼ੀ ਇੱਥੇ ਜਿਹੜਾ ਨੰਗਾ ਨਾਚ ਹੋਈ ਜਾਵੇ। ਇਤਿਹਾਸ ਤਾਂ ਇਹ ਵੀ ਰਿਹਾਗਾ, ਮੱਸੇ ਰੰਗੜ ਵਾਲਾ ਇਤਿਹਾਸ ਵੀ ਰਿਹਾਗਾ ਇੱਥੇ, ਕੋਰਟ ਨੇ ਮਾਰਨ ਵਾਲੀ ਸਜ਼ਾ ਵੀ ਰਹੀ ਹੈ ਤੇ ਇਤਿਹਾਸ ਰਿਹਾਗਾ। ਤੁਸੀਂ ਕਹਿੰਦੇ ਇਤਿਹਾਸ ਰਿਹਾ। ਮੈਨੂੰ ਇਸ ਗੱਲ ਦਾ ਜਵਾਬ ਦੇ ਦੇ ਹਰਜਿੰਦਰ ਸਿੰਘ ਧਾਮੀ ਤੇ ਜਥੇਦਾਰ ਅਕਾਲ ਤਖਤ ਸਾਹਿਬ ਦੇ। ਇਹਨਾਂ ਨੂੰ ਤਾਂ ਭਲੀ ਭਾਂਤ ਪਤਾ ਹੀ ਆ ਕਿ 19 ਜਨਵਰੀ, ਮੈਂ ਤਰੀਕ ਦੱਸ ਦਿੱਤੀ, 19 ਜਨਵਰੀ 1986 ਨੂੰ ਗਗਨਦੀਪ, ਸਰਜੀਤ ਸਿੰਘ ਬਰਨਾਲਾ ਦਾ ਮੁੰਡਾ ਗਾ ਗਗਨਦੀਪ, ਉਹਨੇ ਪਰਿਕਰਮਾ ਦੇ ਵਿੱਚ ਗੋਲੀ ਚਲਾਈ। ਨਾਲਾ ਕੀਤੂ ਵਰਗੇ ਸੀ ਜਿਹੜੇ ਤੁਹਾਡੇ ਐਮਐਲਏ ਸੀ ਅਕਾਲੀ ਦਲ ਦੇ, ਹੁਣ ਤਾਂ ਇਹ ਮਰ ਮੁੱਕ ਗਏ। ਤੇ ਜਿਹੜਾ ਗਗਨਦੀਪ ਬਰਨਾਲਾ ਤੇ ਸਰਜੀਤ ਬਰਨਾਲਾ, ਉਹਨਾਂ ਨੂੰ ਜਾ ਕੇ ਪੁੱਛ ਲਓ ਕਿ ਗਗਨਦੀਪ ਬਰਨਾਲੇ ਨੇ ਗੋਲੀ ਚਲਾਈ ਸੀ ਕਿ ਨਹੀਂ ਚਲਾਈ ਸੀ, ਇਤਿਹਾਸ ਦੇ ਵਿੱਚ ਲਿਖਿਆ ਹੋਇਆਗਾ।
ਅੱਜ ਤੁਹਾਨੂੰ ਸੁਖਬੀਰ ਬਾਦਲ ਤੇ ਗੋਲੀ ਚੱਲੀ ਦਾ ਬੜਾ ਦੁੱਖ ਹੋ ਗਿਆ। ਅੱਜ ਤੁਸੀਂ ਮੋਹਰਾ ਬਣਾ ਲਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ, ਸ੍ਰੀ ਦਰਬਾਰ ਸਾਹਿਬ ਦੇ ਡਿਉਢੀ ਨੂੰ। ਮੋਹਰਾ ਦੇਖੋ ਤੁਸੀਂ ਕਿਵੇਂ ਬਣਾਇਆਗਾ। ਹੁਣ ਢਾਲ ਤੁਸੀਂ ਨਹੀਂ ਬਣਾ ਰਹੇ। ਗੋਲੀ ਵਾਲਾ ਮਨਸਾ, ਗੋਲੀ ਚਲਾਉਣ ਵਾਲੇ ਦੀ ਮਨਸਾ ਸੀ ਸੁਖਬੀਰ ਬਾਦਲ ਤੇ ਗੋਲੀ ਚਲਾਉਣੀ। ਤੇ ਠੀਕ ਹੈ, ਤੁਹਾਡੇ ਪ੍ਰਬੰਧਕ ਜਾਂ ਪੁਲਿਸ ਮੁਲਾਜ਼ਮ ਨੇ, ਤੁਸੀਂ ਪੁਲਿਸ ਮੁਲਾਜ਼ਮਾਂ ਤੇ ਵੀ ਜਿਹੜਾ ਸ਼ੱਕ ਕਰ ਰਹੇ ਹੋ ਆਖੇ ਮੁਲਾਜ਼ਮਾਂ ਨੇ ਕੁਛ ਨਹੀਂ ਕੀਤਾ। ਮੁਲਾਜ਼ਮਾਂ ਨੇ ਸਕਿੰਟਾਂ ਦੇ ਵਿੱਚ ਫੜ ਲਿਆ। ਉਹ ਸਕਿੰਟਾਂ ਦੇ ਵਿੱਚ ਉਦੋਂ ਹੱਥ ਫੜ ਕੇ ਗੋਲੀ ਤਾਹਾਂ ਕਰ ਦਿੱਤੀ, ਤਾਹਾਂ ਜਾ ਕੇ ਤਾਂ ਪਿੱਲਰ ਦੇ ਵਿੱਚ ਵੱਜੀ, ਤਾਂ ਲੱਗ ਗਈ ਗੋਲੀ। ਹੋ ਸਕਦਾ ਗੋਲੀ ਹੁਣ ਕਿਹਦੇ ਹੱਥ ਨਾਲ ਚੱਲੀ ਆ, ਇਹਦਾ ਪਰਮਾਤਮਾ ਜਾਣਦਾ, ਵਾਹਿਗੁਰੂ ਜਾਣਦਾਗਾ। ਤੇ ਹੱਥ ਤਾਂ ਸਾਰਿਆਂ ਦੇ ਉਸੇ ਨੂੰ ਪਏ ਹੋਏ ਸੀ, ਅਸੀਂ ਵੀਡੀਓ ਹੁਣ ਸਾਰਿਆਂ ਦੇ ਸਾਹਮਣੇ ਆ। ਪੰਥ ਵਿੱਚੋਂ ਸੇਕ ਦਿਓ, ਸਾਰਿਆਂ ਨੂੰ ਸੇਕ ਦਿਓ। ਜਿਹਨੂੰ ਪੰਥ ਵਿੱਚੋਂ ਸੇਕਣਾ ਸੀ, ਜਿਹਦਾ ਹੱਕ ਬਣਦਾ ਸੀ ਪੰਥ ਵਿੱਚ ਸੇਕਣਾ ਸੁਖਬੀਰ ਬਾਦਲ ਨੂੰ, ਉਹਨੂੰ ਪੰਥ ਵਿੱਚੋਂ ਨਹੀਂ ਸੇਕਿਆ। ਉਹਨੂੰ ਚੰਗੀ ਕੁਰਸੀ ਦਿੱਤੀ, ਚੰਗਾ ਥੱਲੇ ਮੈਟ ਵਿਛਾਤਾ, ਲਾਲ ਰੰਗ ਦਾ ਚੰਗਾ ਬਰਛਾ ਫੜਾਤਾ, ਚੰਗਾ ਉਹਦੇ ਚੋਲਾ ਪਵਾਤਾ, ਬਹਿ ਜਾ ਵੀ ਅੱਖਾਂ ਮੀਚ ਕੇ, ਵਗ ਲਾ ਭਗਤੀ, ਲਾ ਲਾ ਸਮਾਧੀ, ਖਾ ਲਾ ਮਨ ਪੱਕਾ ਅੰਨ ਖਾ ਕੇ ਬਿਠਾਤਾ ਉਹਨੂੰ ਉੱਥੇ। ਜਿਹੜਾ ਬੰਦਾ ਕਹਿੰਦਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਤੁਹਾਨੂੰ ਵੀ ਪਤਾ ਹੈਗਾ, ਤੁਹਾਡੀਆਂ ਕਿਹੜਾ ਅੱਖਾਂ ਫੁੱਟੀਆਂ ਨੇ। ਬਹਿਬਲ ਕਲਾਂ ਬਰਗਾੜੀ ਕਾਂਡ ਦੇ ਵਿੱਚ ਕੀ ਕੁਝ ਹੋਇਆਗਾ, ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਪੱਤਰੇ ਪਾੜ ਤੇ ਰੂੜੀ ਵਿੱਚ ਦੱਬ ਦਿੱਤੇ ਜ਼ਾਲਮਾਂ ਨੇ, ਧਰਤੀ ਵਿੱਚ ਦੱਬ ਦਿੱਤੇ, ਨਾਲੀਆਂ ਵਿੱਚ ਖਿਲਾਰ ਦਿੱਤੇ, ਤੇ ਤੁਹਾਨੂੰ ਉਹ ਚੇਤਾ ਨਹੀਂ ਆਇਆ। ਇਹ ਸੁਖਬੀਰ ਬਾਦਲ ਤੁਹਾਡੇ ਅਕਾਲ ਤਖਤ ਸਾਹਮਣੇ ਮੰਨਿਆਗਾ ਤੇ ਉਹਨੇ ਪੁਲਿਸ ਪਤਾਈ ਜਿਹੜੀ ਕੀਤੀ ਆ, ਤੇ ਫਿਰ ਇਹ ਮੰਨਿਆਗਾ ਕਿ ਅਸੀਂ ਸਿੰਘਾਂ ਤੇ ਗੋਲੀ ਚਲਾਈ ਆ, ਸਿੰਘ ਵੀ ਸ਼ਹੀਦ ਕੀਤੇ ਨੇ ਦੋ। ਮੰਨਿਆਗਾ ਡੀਜੀਪੀ ਸੁਮੇਧ ਸੈਣੀ ਵਰਗੇ ਬੁੱਚੜਾਂ ਨੂੰ ਲਾਇਆਗਾ। ਉਹ ਮੰਨਿਆ ਤੁਹਾਡਾ ਸਾਰਾ ਆਕਾ, ਤੁਹਾਡਾ ਸਾਰਾ ਕੁਛ ਆ। ਪੰਥ ਵਿੱਚੋਂ ਸੇਕਣਾ ਕਿਹਨੂੰ ਸੀ? ਸੁਖਬੀਰ ਬਾਦਲ ਨੂੰ ਤੇ ਉਹਦੇ ਲਾਣੇ ਨੂੰ ਜਿਹੜਾ ਨਾਲ ਸੀ ਉਹਦੇ। ਤੇ ਸੇਕ ਰਹੇ ਹੋ ਉਹ ਸਿੰਘ ਨੂੰ, ਤੇ ਜਿਹੜਾ ਕੌਮ ਦੇ ਲਈ ਕਾਫੀ ਟਾਈਮ ਤੋਂ ਸੰਘਰਸ਼ ਕਰਦਾ ਆ ਰਿਹਾ ਹੈਗਾ, ਉਹਨੇ ਦਰਬਾਰ ਸਾਹਿਬ ਤੇ ਗੋਲੀ ਚਲਾਊਗਾ ਉਹ ਬੰਦਾ? ਤੁਹਾਡਾ ਪਿਛੋਕੜ ਕੀ ਆ? ਤੁਹਾਡੀ ਦੇਣ ਕੀ ਆ? ਸਾਰਾ ਜਿਹੜੇ ਇਕੱਠੇ ਹੋ ਗਏ ਤੁਸੀਂ, ਇੱਕ ਇਲਜ਼ਾਮ ਮੜ੍ਹ ਦੇਣਾ, ਹੁਣ ਇਲਜ਼ਾਮ ਲਾਉਣੇ ਸ਼ੁਰੂ ਕਰ ਦਿਓ ਤੁਸੀਂ ਇਹ ਸਿੱਖਾਂ ਤੇ। ਇਹ ਬੜਾ ਤੁਹਾਨੂੰ ਚੰਗਾ ਇੱਕ ਬਹਾਨਾ ਥਿਆਇਆਗਾ, ਇਕੱਤਰਤਾ ਹੋ ਗਈ ਜੀ, ਫਲਾਨਾ ਹੋ ਗਿਆ ਜੀ, ਧਮਕਾ ਹੋ ਗਈ ਜੀ। ਉਹ ਸਿੱਧਾ ਕਹਿ ਦਿਓ ਉਹਨੂੰ, ਪਹਿਲੀ ਗੱਲ ਤਾਂ ਸਿੱਧੇ ਕਹਿ ਦਿੰਦੇ, ਲੋੜ ਹੀ ਨਹੀਂ ਪੈਣੀ, ਕਹਿ ਦਿੱਤਾ ਹੋਊਗਾ। ਤੁਹਾਡੀ ਤਾਂ ਨਾ ਕੋਈ ਚੱਲਦੀ ਹੈ ਨਾ ਵਾਸਤਾ, ਤੁਸੀਂ ਤਾਂ ਜਿਵੇਂ ਬਾਂਦਰ ਇੱਕ ਡੁਗ ਡੁਗੀ ਵਜਾਉਂਦਾਗਾ ਮਦਾਰੀ, ਉਸ ਤਰ੍ਹਾਂ ਉਹ ਖੇਡਾਂ ਪਾਉਂਦਾਗਾ। ਉਹ ਹਾਲ ਤੁਹਾਡਾ, ਜਿਸ ਤਰ੍ਹਾਂ ਤੁਹਾਡਾ ਸੁਖਬੀਰ ਬਾਦਲ ਡੁਗ ਡੁਗੀ ਵਜਾਉਂਦਾ, ਤੁਸੀਂ ਉਸ ਤਰ੍ਹਾਂ ਖੇਡਾਂ ਪਾ ਰਹੇ ਹੋ, ਉਸ ਤਰ੍ਹਾਂ ਕੰਮ ਕਰ ਰਹੇ ਹੋ ਤੁਸੀਂ। ਤੁਹਾਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਐਡਾ ਵੱਡਾ ਬੁਰਾ ਹਾਲ ਹੋ ਰਿਹਾ ਗਾ। ਇਹੋ ਜਿਹੇ ਬੇਗਰਕ ਕਾਲੇ ਮੱਥੇ ਵਾਲੇ ਕਾਲੀਆਂ ਭੇਡਾਂ ਤੁਹਾਡੀ ਸ਼੍ਰੋਮਣੀ ਕਮੇਟੀ 'ਚ ਬੈਠੀਆਂ, ਉਹ ਤਾਂ ਤੁਹਾਡੇ ਤੋਂ ਜਿਹੜੇ ਬਲਾਤਕਾਰੀ ਬੈਠੇ ਨੇ, ਉਹ ਤਾਂ ਤੁਹਾਡੇ ਤੋਂ ਸੇਕੇ ਨਹੀਂ ਜਾਂਦੇ। ਜਿਹਨੇ ਕੌਮ ਦੇ ਲਈ ਸੰਘਰਸ਼ ਸਾਰਾ ਲੜਿਆ, ਉਹਨੂੰ ਤੁਸੀਂ ਸੇਕਦੇ ਹੋ। ਮੈਂ ਨਹੀਂ ਕਹਿੰਦਾ ਕਿ ਗੋਲੀ ਮਾਰਨੀ ਸੀ, ਮੈਂ ਨਹੀਂ ਕਹਿੰਦਾ ਕਿ ਗੋਲੀ ਮਾਰਨ ਦੇ ਨਾਲ ਕੋਈ ਹੱਲ ਹੋ ਜਾਂਦਾ ਸੁਖਬੀਰ ਬਾਦਲ ਦਾ। ਹੋਰ ਬੜੇ ਚਲੋ ਜੇ ਮਾਰਨੀ ਸੀ, ਬੜੇ ਬਾਹਰ ਹੋ ਜਾਂਦਾ, ਉਹਦੇ ਨਾਲ ਜੋ ਕਰਨਾ ਸੀ ਕਰ ਲੈਂਦੇ। ਅਸੀਂ ਘਟਨਾ ਨੂੰ ਨਿੰਦਿਆ ਕਰਦੇ ਹਾਂ, ਅੱਜ ਵੀ ਨਿੰਦਿਆ, ਕੱਲ੍ਹ ਵੀ ਨਿੰਦਿਆ ਵੀ ਦਰਬਾਰ ਸਾਹਿਬ ਤੇ ਗੋਲੀ ਪਿੱਲਰ ਦੇ ਵਿੱਚ ਲੱਗੀ ਆ, ਬਹੁਤ ਮੰਦਭਾਗੀ ਆ। ਪਰ ਤੁਸੀਂ ਬੜਾ ਐਕਸ਼ਨ ਲੈਤਾ ਬੜਾ ਸਕਿੰਟਾਂ ਦੇ ਵਿੱਚ, ਤੇ ਜੇ ਕਿਸੇ ਹੋਰ ਸਿੰਘ ਦੇ ਚਲਾਈ ਹੁੰਦੀ ਗੋਲੀ, ਆਮ ਸਿੰਘ ਕੋਈ ਹੁੰਦਾ, ਆਮ ਸਿੱਖ ਹੁੰਦਾ, ਤੇ ਤੁਸੀਂ ਪਹਿਲਾਂ ਉਸ ਸਿੱਖ ਨੂੰ ਕੁੱਟਦੇ ਫੜ ਕੇ, ਤੇ ਗੋਲੀ ਚਲਾਉਣ ਵਾਲਾ ਫੜੇ ਨਹੀਂ ਤਾਂ ਤੁਹਾਡੇ ਤੋਂ ਜਾਣਾ ਸੀ। ਤੇ ਸੇਕਣਾ ਪੰਥ ਵਿੱਚੋਂ ਸੇਕਣ ਸੁੱਕਣ ਵਾਲਾ ਤਾਂ ਬੜਾ ਲੰਬਾ ਨਿਕਲ ਜਾਣਾ ਸੀ, ਦੂਰ ਸੀ ਕੰਮ ਆ। ਤੇ ਜਿਹੜਾ ਤੁਹਾਡੇ ਢੱਡਰੀਆਂ ਵਾਲਾ ਨਿੱਤ ਸਰੋਵਰਾਂ ਤੇ, ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਨਿੱਤ ਜਿਹੜਾ ਉਂਗਲਾਂ ਚੁੱਕਦਾ ਗਾ, ਤੇ ਜਿਹੜਾ ਕਿ ਕਿੱਡੇ ਕਿੱਡੇ ਬਿਆਨ ਦਿੰਦਾ ਗਾ ਮਾਤਾ ਗੁਜਰ ਕੌਰ ਬਾਰੇ, ਗੁਰੂ ਗੋਬਿੰਦ ਸਿੰਘ ਬਾਰੇ, ਤੇ ਉਹ ਨਹੀਂ ਪੰਥ ਵਿੱਚੋਂ ਸੇਕਿਆ ਗਿਆ ਤੁਹਾਡੇ ਤੋਂ। ਤੇ ਉਹ ਨੇਕੀ ਜਿਹਾ ਬੈਠਾ ਇੱਧਰ, ਉਹ ਪਤਾ ਨਹੀਂ ਸੇਕਿਆ ਕਿ ਨਾ ਸੇਕਿਆ। ਉਹ ਜਿਹੜੇ ਜ਼ੁਲਮ ਕਰਨ ਵਾਲੇ ਸੀ, ਜਿਨ੍ਹਾਂ ਨੇ ਪਾਪ ਕੀਤਾ ਗਾ, ਉਹ ਤਾਂ ਪੰਥ ਵਿੱਚੋਂ ਸੇਕੇ ਨਹੀਂ ਗਏ ਤੁਹਾਡੇ ਵਿੱਚੋਂ। ਹੁਣ ਤੁਹਾਡਾ ਨਰਾਇਣ ਸਿੰਘ ਜੋੜੇ ਤੇ ਜਿਹੜਾ ਜ਼ੋਰ ਚੱਲ ਗਿਆ ਕਿ ਇਹਨੂੰ ਪੰਥ ਵਿੱਚੋਂ ਸੇਕ ਦਿਓ। ਤੁਸੀਂ ਤਾਂ ਆਪ ਹੀ ਪੰਥ ਵਿੱਚੋਂ ਸੇਕਣ ਵਾਲੇ ਹੋ ਸਾਰੇ। ਸਾਡਾ ਤੁਹਾਡਾ ਲਾਣਾ ਹੀ ਸਾਰਾ ਪੰਥ ਵਿੱਚੋਂ ਸੇਕਣ ਵਾਲਾ ਹੈਗਾ। ਹਾਂ, ਸੁਖਬੀਰ ਬਾਦਲ ਨੂੰ ਪੰਥ ਵਿੱਚੋਂ ਸੇਕਦੇ, ਫੇਰ ਨਜ਼ਾਰਾ ਆਉਣਾ ਸੀ, ਫੇਰ ਸਿੱਖ ਤੁਹਾਡੇ ਨਾਲ ਖੜਦੇ, ਫੇਰ ਸਿੱਖ ਕੌਮ ਕਹਿੰਦੀ ਤੁਹਾਨੂੰ ਕਿ ਹਾਂ ਵੀ ਮਰਦਾਂ ਵਾਲਾ ਕੰਮ ਕੀਤਾ ਕਿ ਸੁਖਬੀਰ ਬਾਦਲ ਨੂੰ ਉਹ ਕਰਿਆ। ਪਰ ਸੁਖਬੀਰ ਬਾਦਲ ਦੇ ਮੂਹਰੇ ਤੋਂ ਪਾਣੀ ਭਰਦੇ ਹੋ, ਪੁੱਛ ਕੇ ਉਹ ਕੰਮ ਕਰਦੇ ਹੋ ਜਿਹੜਾ ਕਰਦੇ ਹੋ। ਸਾਨੂੰ ਹੁਣ ਪਤਾ ਨਹੀਂ, ਤੁਹਾਡੀਆਂ ਇਹਦੇ 'ਚ ਰਹੇ ਹਾਂ ਅਸੀਂ, ਜਾਣਦੇ ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ, ਇਕੱਲੇ ਇਕੱਲੇ ਨੂੰ ਜਾਣਦੇ ਹਾਂ ਕਿ ਤੁਹਾਡੇ ਪੱਲੇ ਹੈ ਕੀ ਆ ਸੁਖਬੀਰ ਬਾਦਲ ਤੋਂ ਬਿਨਾਂ। ਸੁਖਬੀਰ ਬਾਦਲ ਸ਼੍ਰੋਮਣੀ ਕਮੇਟੀ ਚਲਾਉਂਦਾ, ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਚਲਾਉਂਦਾ, ਸੁਖਬੀਰ ਬਾਦਲ ਹੀ ਜਿਹੜਾ ਹੈਗਾ ਅਕਾਲੀ ਦਲ ਚਲਾਉਂਦਾ ਹੈਗਾ। ਸਾਰਾ ਕੰਟਰੋਲ ਸੁਖਬੀਰ ਬਾਦਲ ਦੇ ਹੱਥ ਦੇ ਵਿੱਚ ਆ। ਤੁਹਾਡੇ ਤਾਂ ਪੱਲੇ ਕੁਛ ਨਹੀਂ, ਤੁਸੀਂ ਤਾਂ ਇੱਕ ਮਦਾਰੀ ਹੋ, ਮਦਾਰੀ ਤਰ੍ਹਾਂ ਉਹ ਖੇਡਾਂ ਪਾਈ ਜਾਂਦੇ ਹੋ ਤੁਸੀਂ। ਜਿਵੇਂ ਤੁਹਾਨੂੰ ਕਹਿਣਾ ਤੁਸੀਂ ਨੱਚੀ ਜਾਂਦੇ ਹੋ, ਨਚਾਈ ਜਾਂਦਾ ਗਾ। ਗਗਨਦੀਪ ਬਰਨਾਲੇ ਤੇ ਦੱਸੋ ਕਿਹਨੇ ਸੇਕਿਆ ਪੰਥ ਦੇ ਵਿੱਚੋਂ ਸੇਕਿਆ ਉਹਨੂੰ ਹੋਵੇ, ਜਿਹਨੇ ਪਰਕਰਮਾ ਦੇ ਵਿੱਚ ਗੋਲੀਆਂ ਚਲਾਈਆਂ ਹੋਣ 19 ਜਨਵਰੀ 1986 ਨੂੰ। ਜੇ ਹੈ ਜਵਾਬ ਤਾਂ ਦਿਓ।
ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਨੂੰ, ਇਹ ਲੋਕ ਪੰਥ ਨੂੰ ਉੱਚ ਸੇਕਦੇ ਆ ਤੇ ਇਹਨਾਂ ਨੂੰ ਵੀ ਤੁਸੀਂ ਸਿੱਖ ਕੌਮ ਆ, ਤੁਸੀਂ ਇਹਨਾਂ ਨੂੰ ਜਿਹੜੇ ਸਾਰੇ ਨੇ ਰਲੇ ਮਿਲੇ ਨੇ, ਇਹਨਾਂ ਨੂੰ ਵੀ ਕੌਮ ਨੂੰ ਜਿਹੜਾ ਬਾਦਲ ਕਿਆਂ ਨੂੰ ਲਾ ਲਈਏ ਜਾਂ ਇਹਨਾਂ ਦੀ ਬਾਦਲ ਦੀ ਜਿੰਨੀ ਜੁੰਡਲੀ ਹੈ, ਇਹਨਾਂ ਨੂੰ ਸਿੱਖ ਕੌਮ ਦੇ ਵਿੱਚੋਂ ਤੁਸੀਂ ਵੀ ਸਿੱਖੋ ਜਿਹੜੇ ਸਿੱਖ ਕੌਮ ਦੇ ਨਾਲ ਸੁਹਿਰਦ ਰੱਖਦੇ ਆ, ਸਿੱਖ ਕੌਮ ਦੇ ਨਾਲ ਪਿਆਰ ਕਰਦੇ ਆ, ਤੁਸੀਂ ਇਹਨਾਂ ਨੂੰ ਵੀ ਪੰਥ ਦੇ ਵਿੱਚੋਂ ਆਪਣੇ ਆਪ ਸੇਕ ਦਿਓ। ਕਿਉਂਕਿ ਇਹ ਅਕਾਲ ਤਖਤ ਸਾਹਿਬ ਦੀ ਸਿਰਜਣਾ ਐ ਨਹੀਂ ਹੋਈ ਸੀ ਕਿ ਤੁਸੀਂ ਬਹਿ ਕੇ ਜੋ ਮਰਜ਼ੀ ਤੁਹਾਡੇ ਤੇ ਜੀ ਕਰੇ, ਜਿਵੇਂ ਸੁਖਬੀਰ ਬਾਦਲ ਕਹੂਗਾ ਵੀ ਉਵੇਂ ਤੁਸੀਂ ਫੈਸਲੇ ਲਓ। ਅਕਾਲ ਤਖਤ ਬੜਾ ਮਹਾਨ ਆ। ਅਕਾਲ ਤਖਤ ਦੀ ਤੁਸੀਂ ਬੇਸ਼ੱਕ ਜਿੰਨਾ ਮਰਜ਼ੀ ਤੁਸੀਂ ਉਹ ਕਰ ਲਓ, ਪਰ ਅਕਾਲ ਤਖਤ ਤਾਂ ਮਹਾਨ ਰਹਿਣਾਗਾ, ਪਰ ਤੁਹਾਡਾ ਨਾਸ ਹੋਣਾਗਾ। ਇਹ ਜੀ ਗੱਲ ਯਾਦ ਰੱਖ ਲਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਤਾਂ ਕਿ ਪਤਾ ਲੱਗ ਜੇ ਕਿ ਬਾਦਲ ਜੁੰਡਲੀ ਨੇ ਕੀ ਕੀ ਕੁਝ ਕੀਤਾ। ਸੇਕਣਾ ਸੀ ਬਾਦਲ ਨੂੰ, ਸੁਖਬੀਰ ਬਾਦਲ ਨੂੰ ਤੇ ਉਹਦੇ ਲੌਂਗ ਲਾਣੇ ਨੂੰ, ਤੇ ਸੇਕ ਦਿਓ ਕਿ ਸਿੱਖ ਨੂੰ, ਅਖੇ ਦੇ ਉੱਤੇ ਗੋਲੀ ਚਲਾਤੀ। ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਗਗਨਦੀਪ ਬਰਨਾਲੇ ਨੇ ਕੀ ਕੁਝ ਕੀਤਾ। ਕੱਲੀ ਗੋਲੀ ਵੀ ਨਹੀਂ ਚਲਾਈ ਸੀ, ਗੋਲੀ ਤਾਂ ਚਲਾਈ ਚਲਾਈ ਸੀ ਜਿਹੜੀ, ਤੇ ਉਸ ਤੋਂ ਬਾਅਦ ਲੜਕੀ ਦੇ ਨਾਲ ਕੀ ਕੁਝ ਕੀਤਾ ਉਹਨੇ। ਤੁਹਾਡੀਆਂ ਕਰਤੂਤਾਂ ਬਹੁਤ ਕੁਝ ਪਈਆਂ ਨੇ, ਤੁਹਾਡਾ ਭਰਿਆ ਪਿਆ ਗਾ, ਬੇੜਾ ਗਰਕ ਹੋਇਆ ਪਿਆ ਗਾ ਬਾਦਲ ਪਰਿਵਾਰ ਦਾ। ਇਸ ਕਰਕੇ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।